ਲੁੱਟਾਂ ਖੋਹਾਂ ਕਰਨ ਵਾਲੇ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਨੂੰ ਕੀਤਾ ਕਾਬੂ। ਨੌਜਵਾਨ ਤੋਂ ਮੋਬਾਈਲ ਖੋਹ ਕੇ ਭੱਜਣ ਲੱਗੇ ਸੀ ਲੁਟੇਰੇ। ਨੌਜਵਾਨ ਨੇ ਪਿੱਛਾ ਕਰਕੇ ਦਬੋਚਿਆ ਤੇ ਜੰਮ ਕੇ ਕੀਤੀ ਛਿੱਤਰ ਪਰੇਡ ਤੋਂ ਬਾਅਦ ਕੀਤਾ ਪੁਲਿਸ ਦੇ ਹਵਾਲੇ। ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਮੋਟਰਸਾਈਕਲ ਨੌਜਵਾਨ ਦਾ ਖੋਹਿਆ ਸੀ ਮੋਬਾਈਲ। ਲੁਟੇਰੇ ਦਿਨੋਂ ਦਿਨ ਇੰਨੇ ਸ਼ਾਤਰ ਹੁੰਦੇ ਜਾ ਰਹੇ ਨੇ ਕਿ ਆਪਣੇ ਟਾਰਗੇਟ ਨੂੰ ਅੰਜਾਮ ਦੇਣ ਲਈ ਬਕਾਇਦਾ ਉਸ ਦੀ ਰੈਕੀ ਵੀ ਕਰਦੇ ਨੇ, ਫਿਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਐਸਾ ਹੀ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਦੇ ਦੁੱਲਚੀ ਕੇ ਰੋਡ ਵਿਖੇ, ਜਿੱਥੇ ਇੱਕ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਫਿਰੋਜ਼ਪੁਰ ਸ਼ਹਿਰ ਵੱਲ ਆ ਰਿਹਾ ਸੀ। ਜਦ ਉਹ ਮੱਲਾਂ ਵਾਲੇ ਰੋਡ ਤੇ ਨਜ਼ਦੀਕ ਪੁੱਜਿਆ ਤਾਂ ਪਿੱਛੋਂ ਦੀ ਆਏ ਲੁਟੇਰਿਆਂ ਨੇ ਮੋਟਰਸਾਈਕਲ ਸਵਾਰ ਨੌਜਵਾਨ ਦਾ ਮੋਬਾਈਲ ਖੋਹ ਲਿਆ। ਪੀੜਤ ਨੌਜਵਾਨ ਵੱਲੋਂ ਤਿੰਨ ਮੋਟਰਸਾਈਕਲ ਸਵਾਰ ਲੁਟੇਰਿਆਂ ਦਾ ਜਦ ਪਿੱਛਾ ਕੀਤਾ ਤਾਂ ਉਹਨਾਂ ਨੂੰ ਦਬੋਚ ਲਿਆ। ਰੌਲਾ ਸੁਣ ਕੇ ਆਸ-ਪਾਸ ਦੇ ਲੋਕ ਵੀ ਇਕੱਠੇ ਹੋ ਗਏ ਤੇ ਇੱਕ ਲੁਟੇਰੇ ਨੂੰ ਜੰਮ ਕੇ ਛਿੱਤਰ ਪਰੇਡ ਕੀਤੀ ਗਈ। ਉੱਥੇ ਹੀ ਲੁੱਟ ਦਾ ਸ਼ਿਕਾਰ ਹੋਏ ਪੀੜਤ ਨੌਜਵਾਨ ਨੇ ਦੱਸਿਆ ਕਿ ਉਹ ਬਹਾਦਰਵਾਲਾ ਦਾ ਰਹਿਣ ਵਾਲਾ ਹੈ ਅਤੇ ਫਿਰੋਜ਼ਪੁਰ ਸ਼ਹਿਰ ਕਿਸੇ ਕੰਮ ਲਈ ਆ ਰਿਹਾ ਸੀ। ਪਿੱਛੋਂ ਦੀ ਤਿੰਨ ਮੋਟਰਸਾਈਕਲ ਸਵਾਰ ਲੁਟੇਰੇ ਆਏ ਤੇ ਉਸ ਦਾ ਮੋਬਾਈਲ ਖੋਹ ਲਿਆ ਤੇ ਮੌਕੇ ਤੋਂ ਫਰਾਰ ਹੋ ਗਏ। ਨੌਜਵਾਨ ਵੱਲੋਂ ਬਹਾਦਰੀ ਨਾਲ ਲੁਟੇਰਿਆਂ ਦਾ ਪਿੱਛਾ ਕੀਤਾ ਤਾਂ ਉਹਨਾਂ ਨੂੰ ਦਬੋਚ ਲਿਆ, ਜੰਮ ਕੇ ਛਿੱਤਰ ਪਰੇਡ ਕੀਤੀ ਗਈ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਲੁਟੇਰਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ, ਜਲਦ ਹੀ ਇਹਨਾਂ ਨੂੰ ਫੜ ਲਿਆ ਜਾਵੇਗਾ।
ਜਸ਼ਨ ਆ ਜੀ ਨਾਮ।
ਜਸ਼ਨ, ਕਿੱਥੇ ਰਹਿੰਦੀ ਹੈ?
ਬਹਾਦਰ ਵਾਲੇ ਰਹਿਣਾ ਮੈਂ ਤਾਂ, ਉਹ ਮੱਲਾ ਵਾਲੇ ਆਵੇ ਸਾਜਨ ਕੋਲ ਆ।
ਕਿੱਧਰ ਜਾ ਰਹੇ? ਕਿੱਧਰ ਜਾ ਰਹੇ? ਕਿੱਧਰ ਮੇਰੇ ਇੱਧਰ ਗੱਲ ਸੁਣ, ਕਿੱਧਰ ਜਾ ਰਹੇ?
ਮੈਂ ਇੱਥੇ ਜਾਣਾ ਪਿਆ, ਭੁਆਰਾ ਕੋਲ ਜਾਣਾ ਪਿਆ, ਸਾਲੇ ਭੁਆਰਾ ਕੋਲ ਜਾਣਾ ਪਿਆ।
ਕਿੱਧਰ ਨੂੰ? ਲੁੱਟ ਖੋਹ ਕਿੱਥੇ ਹੋਈ ਤਾਂ?
ਹਾਂਜੀ।
ਉਹ ਕਿੱਥੇ ਹੋਈ?
ਉਹ ਇੱਥੇ ਮੱਲਾ ਰੋਡ ਤੇ।
ਕੀ ਹੋਇਆ?
ਮੋਬਾਈਲ।
ਕਿਹੜੀ ਕੰਪਨੀ ਦਾ, ਕਿਸ ਤਰ੍ਹਾਂ ਹੋਇਆ?
ਐਮ ਆਈ ਕੰਪਨੀ ਦਾ ਸੀ, ਇੱਥੋਂ ਖੋ ਕੇ ਨਿਕਲ ਗਿਆ ਸੀ।
ਕਿੰਨੇ ਜਣੇ ਹੋਰ?
ਤਿੰਨ ਜਣੇ।
ਕਿਹੜੇ ਸ਼ੱਕ ਕਰਕੇ ਫੜ ਲਿਆ?
ਹਾਂਜੀ।
ਪਿੱਛਾ ਕਰਕੇ ਫੜ ਲਿਆ ਤੁਸੀਂ?
ਹਾਂਜੀ।
ਮੋਟਰਸਾਈਕਲ ਵਿੱਚ ਮਾਰਿਆ ਸੀ।
ਵਿੱਚ ਮਾਰਿਆ, ਮੈਂ ਡਿੱਗ ਪਿਆ ਸੀ।
ਮੋਟਰਸਾਈਕਲ ਦੀ ਵੀਡੀਓ
ਨਾਮ।
ਨਾਮ ਹੈ ਤੇ ਜਿਹੜੀ ਲੁੱਟ ਖੋਹ ਹੋਈ
ਹਾਂਜੀ ਹਾਂਜੀ ਬਈ, ਬੜਾ ਮਾੜਾ ਮਾਹੌਲ ਆ ਫਿਰੋਜ਼ਪੁਰ ਦਾ। ਇੱਕ ਡੇਢ ਮਹੀਨਾ ਪਹਿਲੇ ਮੇਰਾ ਵੀ ਏਦਾਂ ਹੀ ਚੱਕ ਕੇ ਭੱਜ ਗਏ ਨੇ। ਬੜਾ ਮਾੜਾ। ਇਹਦਾ ਵਧੀਆ ਹੋਇਆ ਵੀ ਫੜਿਆ ਗਿਆ, ਇਹ ਫੜੇ ਨਹੀਂ ਜਾਂਦੇ। ਪੁਲਿਸ ਪੁਲਿਸ ਵੀ ਛੱਡ ਦਿੰਦੀ ਹੈ ਜੀ।
ਮੁੰਡੇ ਨੌਜਵਾਨ ਨੇ ਪਿੱਛਾ ਕਰਕੇ ਫੜਿਆ?
ਹਾਂਜੀ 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 ਨੌਜਵਾਨ ਨੂੰ
ਆਦੀ ਨਾਲ ਫੜਿਆ ਮੁੰਡੇ?
ਬੜਾ ਬੜਾ ਔਖਾ ਹੋ ਕੇ ਫੜਿਆ ਬਾਈ ਜੀ।
ਭੱਜ ਕੇ ਫੜਿਆ?
ਹਾਂਜੀ ਹਾਂਜੀ ਭੱਜ ਕੇ। ਤੇ ਪੁਲਿਸ ਵੀ ਛੱਡ ਦਿੰਦੀ ਹੈ ਬਾਈ ਜੀ, ਕਾਰਵਾਈ ਨਹੀਂ ਕਰਦੀ।
ਇੱਕ ਮਿੰਟ ਬੇਟਾ। ਭਾਜੀ, ਇੱਥੇ ਤੁਸੀਂ ਆਏ ਹੋ, ਕੀ ਮਾਮਲਾ ਸੀਗਾ? ਕਾਹਦੀ ਕਾਲ ਆਈ ਸੀ ਤੁਹਾਨੂੰ?
ਉਹ ਸਰ, ਮੋਟਰਸਾਈਕਲ ਸੀਗਾ ਕੋਈ ਚੋਰੀ ਦਾ, ਇੱਕ ਮੋਬਾਈਲ, ਤੇ ਉਹ ਕਾਲ ਆਈ ਸੀ ਸਾਨੂੰ, ਅਸੀਂ ਤਾਂ ਕਰਕੇ ਆਏ ਆ ਤੇ ਉਹ ਅਸੀਂ ਫੜ ਕੇ ਤੇ ਜੋ ਵੀ ਬਣਦੀ ਕਾਰਵਾਈ ਕਰਦੇ ਆ।
ਭਾਜੀ, ਲਗਾਤਾਰ ਚੋਰੀ ਦੀ ਵਾਰਦਾਤਾਂ ਵਧੀਆਂ ਪਈਆਂ, ਲੋਕ ਆਪਣੇ ਆਪ ਵੀ ਫੜੀ ਜਾਂਦੇ ਆ ਤੇ ਉਹਨਾਂ ਦੀ ਛਿੱਤਰ ਪਰੇਡ ਵੀ ਕਰ ਰਹੇ ਆ।
ਨਹੀਂ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਆ, ਆਪਣੇ ਸਰ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਆ ਇਹਨਾਂ ਨੂੰ ਲੱਭਣ ਦੀ, ਤੇ ਲੱਭ ਵੀ ਜਾਂਦੇ ਆ। ਜਦੋਂ ਲੱਭ ਕੇ ਲੱਭਦੇ ਆ, ਅਸੀਂ ਪੂਰੀ ਉਹਨਾਂ ਦਾ ਮਤਲਬ ਕਿ ਇਨਕੁਆਇਰੀ ਕਰਦੇ ਆ, ਪੂਰੀ ਪੁੱਛ ਦੱਸ ਕਰਦੇ ਆ।
ਹੁਣ ਇਹਨਾਂ ਦੇ ਬਿਆਨਾਂ ਤੇ ਕਾਰਵਾਈ ਹੋਏਗੀ?
ਹਾਂਜੀ, ਬਿਲਕੁਲ ਹੋਏਗੀ ਜੀ।